ਕਿਵੇਂ ਮੋਦੀ ਸਾਹਿਬ ਦੀ ਸਰਕਾਰ ਸਕੀਮ ਲਾ ਕੇ ਆਪਣੇ ਦੇਸ਼ ਦੇ ਅਰਾਵਲੀ ਪਹਾੜ ਵੀ ਵੇਚਣ ਨੂੰ ਫਿਰਦੀ ਆ, ਵੱਡੇ ਵੱਡੇ ਬਿਲਡਰਾਂ ਨੂੰ ਤੇ ਵੱਡੇ ਵੱਡੇ ਮਾਈਨਿੰਗ ਮਾਫੀਆ ਨੂੰ। ਅਰਾਵਲੀ ਦੁਨੀਆ ਦੇ ਸਭ ਤੋਂ ਪੁਰਾਣੇ ਪਹਾੜਾਂ ਚੋਂ ਇੱਕ ਆ। ਉਮਰ 'ਚ ਵੇਖਿਆ ਜਾਵੇ ਤਾਂ ਹਿਮਾਲਿਆ ਦੇ ਪਹਾੜ ਵੀ ਅਰਾਵਲੀ ਦੇ ਸਾਹਮਣੇ ਬੱਚੇ ਆ। ਅਰਾਵਲੀ ਰੇਂਜ ਦੇਸ਼ ਦੇ ਚਾਰ ਹਿੱਸਿਆਂ ਚੋਂ ਲੰਘਦੀ ਆ, ਗੁਜਰਾਤ ਤੋਂ ਸ਼ੁਰੂ ਹੋ ਕੇ ਰਾਜਸਥਾਨ, ਫਿਰ ਹਰਿਆਣਾ ਹੁੰਦੀ ਹੋਈ ਦਿੱਲੀ ਜਾ ਕੇ ਖਤਮ ਹੁੰਦੀ ਆ। ਇੱਥੋਂ ਤੱਕ ਕਿ ਦਿੱਲੀ ਦਾ ਰਾਸ਼ਟਰ ਭਵਨ ਤੇ ਜੇ ਐਨ you university ਇਸੇ ਅਰਾਵਲੀ ਦੇ ਐਕਸਟੈਂਡਡ ਹਿੱਸੇ ਤੇ ਬਣੀ ਆ। ਹੁਣ ਸਾਰਾ ਪੰਗਾ ਕਿੱਥੋਂ ਪਿਆ, ਆਜੋ ਵੇਖੀਏ। Supreme Court ਵੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਅਰਾਵਲੀ ਮਾਊਂਟੇਨ ਰੇਂਜ ਨੂੰ ਲੈ ਕੇ ਇੱਕ ਨਵੀਂ ਡੈਫੀਨੇਸ਼ਨ ਐਕਸੈਪਟ ਕਰਦਾ ਤੇ ਇਹ ਡੈਫੀਨੇਸ਼ਨ ਦੋ ਪਾਰਟਾਂ 'ਚ ਵੰਡੀ ਜਾਂਦੀ ਆ, ਇੱਕ ਵਰਟੀਕਲ ਪਾਰਟ ਤੇ ਇੱਕ ਹੌਰੀਜ਼ੌਂਟਲ ਪਾਰਟ। ਵਰਟੀਕਲ ਪਾਰਟ ਵਾਲੀ ਡੈਫੀਨੇਸ਼ਨ ਕਹਿੰਦੀ ਹੈ ਕਿ ਜਿਹੜੇ ਪਹਾੜ ਆਸੇ-ਪਾਸੇ ਦੀ ਜ਼ਮੀਨ ਤੋਂ ਸੌ ਮੀਟਰ ਉੱਚੇ ਆ, ਸਿਰਫ ਉਹਨਾਂ ਪਹਾੜਾਂ ਨੂੰ ਹੀ ਅਰਾਵਲੀ ਰੇਂਜ ਦਾ ਹਿੱਸਾ ਮੰਨਿਆ ਜਾਊਗਾ। ਮਤਲਬ ਕਿ ਜੇ ਉਹ ਪਹਾੜ ਨੜਿਨਵੇਂ ਮੀਟਰ ਵੀ ਉੱਚੇ ਆ, ਫਿਰ ਵੀ ਉਹਨਾਂ ਨੂੰ ਅਰਾਵਲੀ ਦਾ ਹਿੱਸਾ ਨਹੀਂ ਮੰਨਿਆ ਜਾਣਾ ਤੇ ਫਿਰ ਨਾ ਹੀ ਉਹਨਾਂ ਤੇ ਫੋਰੈਸਟ ਕੰਜ਼ਰਵੇਸ਼ਨ ਐਕਟ ਲੱਗੂਗਾ, ਜਿਹਦੇ ਨਾਲ ਇਹਨਾਂ ਬਾਕੀ ਪਹਾੜਾਂ ਦੀ ਪ੍ਰੋਟੈਕਸ਼ਨ ਜਮਾਂ ਜ਼ੀਰੋ ਹੋ ਜਾਊਗੀ ਤੇ ਇਹਨਾਂ ਵੱਡੇ ਵੱਡੇ ਬਿਲਡਰਾਂ ਲਈ ਤੇ ਮਾਈਨਿੰਗ ਮਾਫੀਆ ਲਈ ਇਹਨਾਂ ਪਹਾੜਾਂ ਨੂੰ ਤੇ ਜੰਗਲ ਨੂੰ ਕੱਟ ਕੇ ਯੂਜ਼ ਕਰਨ ਦਾ ਇੱਕ ਦਰਵਾਜ਼ਾ ਖੁੱਲ ਜਾਊਗਾ। ਹੁਣ ਆਈਏ ਆਪਾਂ ਦੂਜੇ ਪਾਰਟ ਤੇ, ਮਤਲਬ ਹੌਰੀਜ਼ੌਂਟਲ ਵਾਲੇ ਪਾਰਟ ਤੇ, ਜੋ ਇਹ ਕਹਿੰਦਾ ਕਿ ਜੇ ਦੋ ਜਾਂ ਦੋ ਤੋਂ ਜ਼ਿਆਦਾ ਪਹਾੜ ਪੰਜ ਸੌ ਮੀਟਰ ਦੀ ਦੂਰੀ ਦੇ ਅੰਦਰ ਅੰਦਰ ਆ, ਤਾਂ ਸਿਰਫ ਉਹਨਾਂ ਪਹਾੜਾਂ ਨੂੰ ਹੀ ਅਰਾਵਲੀ ਰੇਂਜ ਦਾ ਹਿੱਸਾ ਮੰਨਿਆ ਜਾਊਗਾ ਤੇ ਜੇ ਇਹੀ ਗੈਪ ਪੰਜ ਸੌ ਮੀਟਰ ਤੋਂ ਜ਼ਿਆਦਾ ਤਾਂ ਉਹ ਅਰਾਵਲੀ ਦਾ ਹਿੱਸਾ ਨਹੀਂ ਮੰਨਿਆ ਜਾਣਾ। ਮਤਲਬ Supreme Court ਦਾ ਇਹ ਨਵਾਂ ਰੂਲ ਨੱਬੇ ਪਰਸੈਂਟ ਪਹਾੜਾਂ ਨੂੰ ਪ੍ਰੋਟੈਕਸ਼ਨ ਤੋਂ ਬਾਹਰ ਕਰ ਦੂਗਾ, ਕਿਉਂਕਿ ਸਾਰੀ ਅਰਾਵਲੀ ਰੇਂਜ ਚੋਂ ਸਿਰਫ ਅੱਠ ਪੁਆਇੰਟ ਸੱਤ ਪਰਸੈਂਟ ਹੀ ਇਹੋ ਜਿਹੇ ਪਹਾੜ ਆ ਜੋ ਸੌ ਮੀਟਰ ਤੋਂ ਉੱਚੇ ਆ ਤੇ ਬਾਕੀ ਸਾਰੀਆਂ ਪਹਾੜੀਆਂ ਸੌ ਮੀਟਰ ਤੋਂ ਛੋਟੀਆਂ। ਜੇ ਆਪਾਂ ਨੰਬਰਾਂ 'ਚ ਵੇਖੀਏ, ਬਾਰਾਂ ਹਜ਼ਾਰ ਇਕਿਆਸੀ ਪਹਾੜਾਂ 'ਚੋਂ ਗਿਆਰਾਂ ਹਜ਼ਾਰ ਤੇਤੀ ਪਹਾੜ ਤਾਂ ਸੌ ਮੀਟਰ ਤੋਂ ਛੋਟੇ ਆ। ਮਤਲਬ Supreme Court ਦੇ ਇਸ ਨਵੇਂ ਰੂਲ ਨੂੰ ਸਿਰਫ ਇੱਕ ਹਜ਼ਾਰ ਅੜਤਾਲੀ ਪਹਾੜ ਹੀ ਫੋਲੋ ਕਰਨਗੇ। ਮਤਲਬ ਆਪਦੇ ਫਾਇਦੇ ਲਈ ਕਿਹੜੇ ਲੈਵਲ ਦਾ ਬੇਵਕੂਫ ਬਣਾਇਆ ਜਾ ਰਿਹਾ ਲੋਕਾਂ ਨੂੰ। ਸਰਕਾਰ ਤੇ Supreme Court ਕਹਿੰਦੇ ਆ ਕਿ ਇਹਨਾਂ ਨਵੇਂ ਰੂਲਾਂ ਨਾਲ ਸਾਨੂੰ ਕਲੈਰੀਫਿਕੇਸ਼ਨ ਮਿਲੂਗੀ ਕਿ ਕਿਹੜੇ ਪਹਾੜ ਅਰਾਵਲੀ ਦੇ ਹੈਗੇ ਆ, ਕਿਹੜੇ ਨਹੀਂ, ਪਰ ਅਸਲ 'ਚ ਇਹਨਾਂ ਨੇ ਆਪਦੇ ਫਾਇਦੇ ਲਈ ਇਹਨਾਂ ਪਹਾੜਾਂ ਦਾ ਤੇ ਜੰਗਲ ਦਾ ਸਫਾਇਆ ਕਰਨਾ ਤਾਂ ਜੋ ਇਸ ਜ਼ਮੀਨ ਤੇ ਵੱਡੇ ਵੱਡੇ ਬਿਲਡਰਾਂ ਦੀਆਂ ਬਿਲਡਿੰਗਾਂ ਬਣਨ। ਪਰ ਜੇ ਕਿਤੇ Supreme Court ਤੇ ਸਰਕਾਰ ਨੇ ਇਹ ਰੂਲ ਵਾਪਸ ਨਾ ਲਿਆ ਤਾਂ ਦੇਸ਼ 'ਚ ਬਹੁਤ ਵੱਡੇ ਲੈਵਲ ਦੀ ਤਬਾਹੀ ਹੋਊਗੀ। ਡਿਜ਼ਰਟੀਫਿਕੇਸ਼ਨ, ਏਅਰ ਪੋਲੂਸ਼ਨ ਦੇ ਨਾਲ ਨਾਲ ਆਪਣੀ ਵਾਈਲਡ ਲਾਈਫ ਤੇ ਬਹੁਤ ਵੱਡਾ ਇੰਪੈਕਟ ਪਊਗਾ। ਕਈ ਜਾਨਵਰਾਂ ਪੰਛੀਆਂ ਦੇ ਘਰ ਤਬਾਹ ਹੋਣਗੇ ਜੋ ਅਰਾਵਲੀ ਰਾਜਸਥਾਨ ਦੇ ਥਾਰ ਡੈਜ਼ਰਟ ਦੀ ਰੇਤ ਨੂੰ ਰੋਕ ਕੇ ਰੱਖਦੇ ਆ। ਫਿਰ ਉਸ ਰੇਤ ਨੂੰ ਰੋਕਣ ਵਾਲਾ ਕੋਈ ਵੀ ਨਹੀਂ ਹੋਣਾ। ਸਿਰਫ ਆਪਦੇ ਪੈਸੇ ਤੇ ਪ੍ਰੋਫਿਟ ਲਈ ਸਰਕਾਰ ਦਾ ਅੰਨੇ ਹੋ ਜਾਣਾ ਬਹੁਤ ਸ਼ਰਮ ਵਾਲੀ ਗੱਲ ਆ ਤੇ ਸੇਵ ਅਰਾਵਲੀ ਦਾ ਇਹ ਟ੍ਰੈਂਡ ਆਪਾਂ ਨੂੰ ਹੀ ਕਮੈਂਟਾਂ ਤੋਂ ਸ਼ੁਰੂ ਕਰਨਾ ਪੈਣਾ।